ਆਹ ਗੱਲ ਸੁਣਿਓ ਜਰਾ, ਆਹ ਵੀਡੀਓ ਸੁਣੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਵੱਧ ਤੋਂ ਵੱਧ ਕਰ ਦਿਓ।
ਸਰਕਾਰਾਂ ਦਾ ਹਾਲ ਕੀ ਹੈ? ਜਾਤਾਂ ਪਾਤਾਂ ਤੇ ਲੜਾਈ ਜਾ ਰਹੇ। ਹਾਲ ਇਹ ਹੋਣਾ, ਗ੍ਰਹਿ ਯੁੱਧ ਹੋ ਜਾਣਾ। ਲੋਕੀ ਹਿੰਦੂ ਦੀ, ਸਿੱਖ ਦੀ, ਮੁਸਲਮਾਨਾਂ ਦੀ, ਈਸਾਈ ਦੀ। ਹਾਲਾਤ ਇਹ ਨੇ, ਕਿਸੇ ਨੂੰ, ਹਿੰਦੂਆਂ ਨੂੰ ਕਿਸੇ ਨੂੰ ਬਚਾਣਾ ਕੋਈ ਨਹੀਂ ਕਿਸੇ ਨੇ।
ਸਹੀ ਗੱਲ।
ਬਦ ਤੋਂ ਬਿਹਤਰ ਹੋ ਜਾਣਾ। ਹਾਲ ਫੇਰ ਇੱਕ ਸੁਣ ਲਓ, ਮੇਰੀ ਗੱਲ ਸੁਣ, ਪਿਛੋਕੜ ਜਾਣੋ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਦੀ ਸਥਾਪਨਾ ਕਿਉਂ ਕੀਤੀ ਸੀ? ਕਿਉਂਕਿ ਅਸੀਂ ਡਰਪੋਕ ਸੀਗੇ। ਸਿੱਖ ਕੌਮ ਸਾਡੇ ਵੱਡੇ ਭਰਾ ਨੇ। ਔਰ ਤੁਹਾਨੂੰ ਮੈਂ ਚੈਨਲ ਰਾਹੀਂ ਕਹਿਣਾ, ਕਿਉਂਕਿ ਕਈਆਂ ਨੇ ਮੇਰੇ ਤੇ ਕਮੈਂਟ ਵੀ ਗਲਤ ਦੱਸਣੇ ਨੇ, ਆਉਣ ਵਾਲੇ ਟਾਈਮ 'ਚ ਫਿਰ ਸਿੱਖ ਕੌਮ ਸਾਡੇ ਵੱਡੇ ਭਰਾ ਹਿੰਦੂਆਂ ਨੂੰ ਬਚਾਊ।
ਕੋਈ ਬੋਲ ਸਕਦਾ।
ਹਾਲਾਤ ਬਦ ਤੋਂ ਬਿਹਤਰ ਹੋ ਗਏ ਦੇਸ਼ ਦੇ। ਹਿੰਦੂ ਹਿੰਦੂ ਜਦ ਖਾਣ ਨੂੰ ਨਹੀਂ ਰਹੂਗਾ, ਪਹਿਨਣ ਨੂੰ ਨਹੀਂ ਰਹੂਗਾ, ਹਿੰਦੀ ਕੀ ਕਰੂਗਾ, ਹਿੰਦੂ ਕੀ ਕਰੂਗਾ?
ਜੀ ਜੀ।
ਹਿੰਦੂ ਕੁਝ ਨਹੀਂ ਕਰ ਸਕਦਾ। ਹਿੰਦੂ ਆਪਸ 'ਚ ਲੜ ਸਕਦਾ, ਇੱਕ ਦੂਸਰੇ ਲੱਤਾਂ ਖਿੱਚ ਸਕਦਾ। ਅੱਜ ਸਿੱਖ ਕੌਮ ਫਿਰ ਵੱਡਾ ਭਰਾ ਸਾਡੇ ਕੰਮ ਆਊਗਾ। ਮੈਂ ਤਾਂ ਹੀ ਕਹਿ ਰਿਹਾ ਸਮਾਜ ਨੂੰ, ਹਿੰਦੂ ਸਿੱਖ ਇੱਕ ਹੈ। ਉਹ ਸਾਡੇ ਵੱਡੇ ਭਰਾ ਨੇ। ਪਿਛੋਕੜ ਦੇਖ ਲਓ। ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਹਿਸਟਰੀਆਂ ਤਰੋੜ ਮਰੋੜ ਕੇ ਪੇਸ਼ ਕੀਤੀਆਂ ਜਾਂਦੀਆਂ ਨੇ।
ਲਓ ਵੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ।